ਮੈਂ ਤਰਨਤਾਰਨ ਦੀ ਰਹਿਣ ਵਾਲੀ ਹਾਂ। ਮੇਰੇ ਘਰ ਵਾਲੇ ਤੋਂ 10 ਸਾਲ ਹੋ ਗਏ, ਉਹ ਅੱਡ ਰਹਿ ਰਹੇ, ਮੈਂ ਅੱਡ ਰਹਿ ਰਹੀ ਹਾਂ। ਮੇਰਾ ਇੱਕ ਬੇਟਾ, ਇੱਕ ਬੇਟੀ ਆ। ਮੇਰੇ ਬੇਟੇ ਦਾ ਦੋਸਤ ਬਣ ਗਿਆ ਸੈਮੋ ਮਸੀਹ। ਉਹਦੇ ਘਰ ਸਾਡੇ ਆਉਣਾ ਜਾਣਾ ਹੋ ਗਿਆ, ਉਹਨੇ ਸਾਡੇ ਘਰ ਆਉਣਾ ਜਾਣਾ ਕਰਤਾ। ਬਾਅਦ 'ਚ ਉਹ ਮੈਨੂੰ ਕਹਿਣ ਲੱਗਾ ਕਿ ਮੇਰੇ ਨਾਲ ਰਿਲੇਸ਼ਨ ਬਣਾ। ਅਸੀਂ ਰਿਲੇਸ਼ਨ ਬਣਾ ਲਏ ਉਹਨਾਂ ਤੇ ਬਾਅਦ 'ਚ ਕਹਿੰਦਾ ਕਿ ਮੇਰੇ ਨਾਲ ਵਿਆਹ ਕਰਵਾ। ਵਿਆਹ ਦੇ ਝਾਂਸੇ ਦਿੰਦਾ ਰਿਹਾ ਮੈਨੂੰ। ਮੈਂ ਆਖਿਆ ਕਿ ਆਂਦਾ ਸੀ ਮੇਰਾ ਮਤਲਬ ਕਿ ਤਲਾਕ ਹੋਇਆ ਹੈ ਤੇ ਮੇਰੇ ਦੋ ਬੱਚੇ ਨੇ, ਉਹ ਬੁੱਢੀ ਨਾਲ ਲੈ ਗਈ ਤੇ ਤੂੰ ਮੇਰੇ ਨਾਲ ਰਿਲੇਸ਼ਨ ਬਣਾ। ਮੈਂ ਉਹਨਾਂ ਰਿਲੇਸ਼ਨ ਬਣਾ ਲਏ, ਉਹਨੇ ਬਾਅਦ 'ਚ ਮੇਰੀਆਂ ਵੀਡੀਓ ਬਣਾ ਲਈਆਂ, ਧਮਕੀ ਦੇ ਜ਼ੋਰ ਤੇ ਮੇਰੀਆਂ ਵੀਡੀਓ ਬਣਾ ਲਈਆਂ ਤੇ ਫਿਰ ਕਹਿਣ ਲੱਗਾ, ਮੈਨੂੰ ਬਲੈਕਮੇਲ ਕਰਨਾ ਸ਼ੁਰੂ ਕਰਤਾ ਉਹਨੇ। ਗਿੰਨੀ ਜਿਹੜੀ ਸੀ ਮੇਰੀ ਬੇਟੀ ਦੀ ਨਨਾਣ ਸੀ, ਉਹਦੇ ਨਾਲ ਇਹਦਾ ਸੰਬੰਧ ਹੋ ਗਿਆ ਸੈਮੋ ਮਸੀਹ ਦਾ, ਤੇ ਇਹ ਦੋਨੇ ਰਲ ਕੇ ਮੇਰੀਆਂ ਵੀਡੀਓ ਵਾਇਰਲ ਕਰਤੀਆਂ ਇਹਨਾਂ ਦੋਨਾਂ ਨੇ। ਇਹ ਮੈਨੂੰ ਮਤਲਬ ਕਿ ਦੋਨੇ ਦੋਸ਼ੀ ਬਾਹਰ ਤੁਰੇ ਫਿਰਦੇ ਨੇ, ਮੈਨੂੰ ਇਨਸਾਫ ਚਾਹੀਦਾ। ਤੇ ਸੈਮੋ ਮਸੀਹ ਤੇ ਗਿੰਨੀ, ਇਹਨਾਂ ਦੋਨਾਂ ਰਲ ਕੇ ਮੇਰੀ ਵੀਡੀਓ ਵਾਇਰਲ ਕੀਤੀ ਆ। ਮੈਨੂੰ ਧਮਕੀਆਂ ਦਿੰਦੇ ਨੇ ਮਰਨ ਦੀਆਂ, ਮਾਰਨ ਦੀਆਂ ਸਾਰੀਆਂ। ਤੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਂ ਪੁਲਿਸ ਨੇ ਹਾਲੇ ਗ੍ਰਿਫਤਾਰ ਨਹੀਂ ਕੀਤਾ ਇਹਨਾਂ ਨੂੰ। ਤੇ ਮੈਂ ਤਰਨਤਾਰਨ ਦੀ ਰਹਿਣ ਵਾਲੀ ਹਾਂ। ਮੇਰੇ ਘਰ ਵਾਲੇ ਤੋਂ 10 ਸਾਲ ਹੋ ਗਏ, ਉਹ ਅੱਡ ਰਹਿ ਰਹੇ, ਮੈਂ ਅੱਡ ਰਹਿ ਰਹੀ ਹਾਂ। ਮੇਰਾ ਇੱਕ ਬੇਟਾ, ਇੱਕ ਬੇਟੀ ਆ। ਮੇਰੇ ਬੇਟੇ ਦਾ ਦੋਸਤ ਬਣ ਗਿਆ ਸੈਮੋ ਮਸੀਹ। ਉਹਦੇ ਘਰ ਸਾਡੇ ਆਉਣਾ ਜਾਣਾ ਹੋ ਗਿਆ, ਉਹਨੇ ਸਾਡੇ ਘਰ ਆਉਣਾ ਜਾਣਾ ਕਰਤਾ। ਬਾਅਦ 'ਚ ਉਹ ਮੈਨੂੰ ਕਹਿਣ ਲੱਗਾ ਕਿ ਮੇਰੇ ਨਾਲ ਰਿਲੇਸ਼ਨ ਬਣਾ। ਅਸੀਂ ਰਿਲੇਸ਼ਨ ਬਣਾ ਲਏ ਉਹਨਾਂ ਤੇ ਬਾਅਦ 'ਚ ਕਹਿੰਦਾ ਕਿ ਮੇਰੇ ਨਾਲ ਵਿਆਹ ਕਰਵਾ। ਵਿਆਹ ਦੇ ਝਾਂਸੇ ਦਿੰਦਾ ਰਿਹਾ ਮੈਨੂੰ। ਮੈਂ ਆਖਿਆ ਕਿ ਆਂਦਾ ਸੀ ਮੇਰਾ ਮਤਲਬ ਕਿ ਤਲਾਕ ਹੋਇਆ ਹੈ ਤੇ ਮੇਰੇ ਦੋ ਬੱਚੇ ਨੇ, ਉਹ ਬੁੱਢੀ ਨਾਲ ਲੈ ਗਈ ਤੇ ਤੂੰ ਮੇਰੇ ਨਾਲ ਰਿਲੇਸ਼ਨ ਬਣਾ। ਮੈਂ ਉਹਨਾਂ ਰਿਲੇਸ਼ਨ ਬਣਾ ਲਏ, ਉਹਨੇ ਬਾਅਦ 'ਚ ਮੇਰੀਆਂ ਵੀਡੀਓ ਬਣਾ ਲਈਆਂ, ਧਮਕੀ ਦੇ ਜ਼ੋਰ ਤੇ ਮੇਰੀਆਂ ਵੀਡੀਓ ਬਣਾ ਲਈਆਂ ਤੇ ਫਿਰ ਕਹਿਣ ਲੱਗਾ, ਮੈਨੂੰ ਬਲੈਕਮੇਲ ਕਰਨਾ ਸ਼ੁਰੂ ਕਰਤਾ ਉਹਨੇ। ਗਿੰਨੀ ਜਿਹੜੀ ਸੀ ਮੇਰੀ ਬੇਟੀ ਦੀ ਨਨਾਣ ਸੀ, ਉਹਦੇ ਨਾਲ ਇਹਦਾ ਸੰਬੰਧ ਹੋ ਗਿਆ ਸੈਮੋ ਮਸੀਹ ਦਾ, ਤੇ ਇਹ ਦੋਨੇ ਰਲ ਕੇ ਮੇਰੀਆਂ ਵੀਡੀਓ ਵਾਇਰਲ ਕਰਤੀਆਂ ਇਹਨਾਂ ਦੋਨਾਂ ਨੇ। ਇਹ ਮੈਨੂੰ ਮਤਲਬ ਕਿ ਦੋਨੇ ਦੋਸ਼ੀ ਬਾਹਰ ਤੁਰੇ ਫਿਰਦੇ ਨੇ, ਮੈਨੂੰ ਇਨਸਾਫ ਚਾਹੀਦਾ। ਤੇ ਸੈਮੋ ਮਸੀਹ ਤੇ ਗਿੰਨੀ, ਇਹਨਾਂ ਦੋਨਾਂ ਰਲ ਕੇ ਮੇਰੀ ਵੀਡੀਓ ਵਾਇਰਲ ਕੀਤੀ ਆ। ਮੈਨੂੰ ਧਮਕੀਆਂ ਦਿੰਦੇ ਨੇ ਮਰਨ ਦੀਆਂ, ਮਾਰਨ ਦੀਆਂ ਸਾਰੀਆਂ। ਤੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਂ ਪੁਲਿਸ ਨੇ ਹਾਲੇ ਗ੍ਰਿਫਤਾਰ ਨਹੀਂ ਕੀਤਾ ਇਹਨਾਂ ਨੂੰ। ਤੇ ਮੈਂ ਤਰਨਤਾਰਨ ਦੀ ਰਹਿਣ ਵਾਲੀ ਹਾਂ। ਮੇਰੇ ਘਰ ਵਾਲੇ ਤੋਂ 10 ਸਾਲ ਹੋ ਗਏ, ਉਹ ਅੱਡ ਰਹਿ ਰਹੇ, ਮੈਂ ਅੱਡ ਰਹਿ ਰਹੀ ਹਾਂ। ਮੇਰਾ ਇੱਕ ਬੇਟਾ, ਇੱਕ ਬੇਟੀ ਆ। ਮੇਰੇ ਬੇਟੇ ਦਾ ਦੋਸਤ ਬਣ ਗਿਆ ਸੈਮੋ ਮਸੀਹ। ਉਹਦੇ ਘਰ ਸਾਡੇ ਆਉਣਾ ਜਾਣਾ ਹੋ ਗਿਆ, ਉਹਨੇ ਸਾਡੇ ਘਰ ਆਉਣਾ ਜਾਣਾ ਕਰਤਾ। ਬਾਅਦ 'ਚ ਉਹ ਮੈਨੂੰ ਕਹਿਣ ਲੱਗਾ ਕਿ ਮੇਰੇ ਨਾਲ ਰਿਲੇਸ਼ਨ ਬਣਾ। ਅਸੀਂ ਰਿਲੇਸ਼ਨ ਬਣਾ ਲਏ ਉਹਨਾਂ ਤੇ ਬਾਅਦ 'ਚ ਕਹਿੰਦਾ ਕਿ ਮੇਰੇ ਨਾਲ ਵਿਆਹ ਕਰਵਾ। ਵਿਆਹ ਦੇ ਝਾਂਸੇ ਦਿੰਦਾ ਰਿਹਾ ਮੈਨੂੰ। ਮੈਂ ਆਖਿਆ ਕਿ ਆਂਦਾ ਸੀ ਮੇਰਾ ਮਤਲਬ ਕਿ ਤਲਾਕ ਹੋਇਆ ਹੈ ਤੇ ਮੇਰੇ ਦੋ ਬੱਚੇ ਨੇ, ਉਹ ਬੁੱਢੀ ਨਾਲ ਲੈ ਗਈ ਤੇ ਤੂੰ ਮੇਰੇ ਨਾਲ ਰਿਲੇਸ਼ਨ ਬਣਾ। ਮੈਂ ਉਹਨਾਂ ਰਿਲੇਸ਼ਨ ਬਣਾ ਲਏ, ਉਹਨੇ ਬਾਅਦ 'ਚ ਮੇਰੀਆਂ ਵੀਡੀਓ ਬਣਾ ਲਈਆਂ, ਧਮਕੀ ਦੇ ਜ਼ੋਰ ਤੇ ਮੇਰੀਆਂ ਵੀਡੀਓ ਬਣਾ ਲਈਆਂ ਤੇ ਫਿਰ ਕਹਿਣ ਲੱਗਾ, ਮੈਨੂੰ ਬਲੈਕਮੇਲ ਕਰਨਾ ਸ਼ੁਰੂ ਕਰਤਾ ਉਹਨੇ। ਗਿੰਨੀ ਜਿਹੜੀ ਸੀ ਮੇਰੀ ਬੇਟੀ ਦੀ ਨਨਾਣ ਸੀ, ਉਹਦੇ ਨਾਲ ਇਹਦਾ ਸੰਬੰਧ ਹੋ ਗਿਆ ਸੈਮੋ ਮਸੀਹ ਦਾ, ਤੇ ਇਹ ਦੋਨੇ ਰਲ ਕੇ ਮੇਰੀਆਂ ਵੀਡੀਓ ਵਾਇਰਲ ਕਰਤੀਆਂ ਇਹਨਾਂ ਦੋਨਾਂ ਨੇ। ਇਹ ਮੈਨੂੰ ਮਤਲਬ ਕਿ ਦੋਨੇ ਦੋਸ਼ੀ ਬਾਹਰ ਤੁਰੇ ਫਿਰਦੇ ਨੇ, ਮੈਨੂੰ ਇਨਸਾਫ ਚਾਹੀਦਾ। ਤੇ ਸੈਮੋ ਮਸੀਹ ਤੇ ਗਿੰਨੀ, ਇਹਨਾਂ ਦੋਨਾਂ ਰਲ ਕੇ ਮੇਰੀ ਵੀਡੀਓ ਵਾਇਰਲ ਕੀਤੀ ਆ। ਮੈਨੂੰ ਧਮਕੀਆਂ ਦਿੰਦੇ ਨੇ ਮਰਨ ਦੀਆਂ, ਮਾਰਨ ਦੀਆਂ ਸਾਰੀਆਂ। ਤੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਂ ਪੁਲਿਸ ਨੇ ਹਾਲੇ ਗ੍ਰਿਫਤਾਰ ਨਹੀਂ ਕੀਤਾ ਇਹਨਾਂ ਨੂੰ।